ਤੁਸੀਂ ਦੇਖ ਰਹੇ ਹੋ Sanjh Punjab di TV। Sanjh Punjab di TV ਤੁਹਾਡਾ ਸਵਾਗਤ ਹੈ। ਪੰਜਾਬੀ ਸੱਭਿਆਚਾਰ ਨੂੰ ਸਮਰਪਿਤ ਮਨਾਇਆ ਗਿਆ ਤੀਆਂ ਦਾ ਤਿਓਹਾਰ। ਹਰੀ ਕੇ ਕਲਾਂ ਦੀਆਂ ਕੁੜੀਆਂ ਨੇ ਸਾਉਣ ਮਹੀਨਾ ਬੀਤ ਜਾਣ ਦੇ ਬਾਵਜੂਦ ਵੀ ਤੀਆਂ ਨੂੰ ਰੱਖਿਆ ਜਾਰੀ। ਮੁਕਤਸਰ ਜ਼ਿਲ੍ਹੇ ਦੇ ਨੇੜਲੇ ਪਿੰਡ ਹਰੀ ਕੇ ਕਲਾਂ ਵਿਖੇ ਪੰਜਾਬੀ ਸੱਭਿਆਚਾਰ ਨੂੰ ਸਮਰਪਿਤ ਤੀਆਂ ਦਾ ਤਿਓਹਾਰ ਬੜੇ ਚਾਵਾਂ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਅੱਲ੍ਹੜ ਮੁਟਿਆਰਾਂ ਅਤੇ ਛੋਟੀਆਂ ਬੱਚੀਆਂ ਨੇ ਗਿੱਧਾ ਭੰਗੜਾ ਪਾ ਕੇ ਤੀਆਂ ਵਿੱਚ ਕੀਤੀ ਸ਼ਮੂਲੀਅਤ ਅਤੇ ਨੱਚ ਟੱਪ ਕੇ ਗਿੱਧੇ ਵਿੱਚ ਪੱਟੀਆਂ ਧੂੜਾਂ। ਇਸ ਮੌਕੇ ਗੱਲਬਾਤ ਕਰਦੇ ਹੋਏ ਗੁਰਪ੍ਰੀਤ ਕੌਰ ਅਤੇ ਸੁਖਦਵਿੰਦਰ ਕੌਰ ਨੇ ਦੱਸਿਆ ਕਿ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਇਸ ਸਾਲ ਵੀ ਤੀਆਂ ਦਾ ਤਿਓਹਾਰ ਮਨਾਇਆ ਗਿਆ। ਉਹਨਾਂ ਕਿਹਾ ਕਿ ਪੰਜਾਬੀ ਸੱਭਿਆਚਾਰ ਨੂੰ ਬਚਾਉਣ ਲਈ ਅਜਿਹੇ ਪ੍ਰੋਗਰਾਮ ਹਰੇਕ ਪਿੰਡ ਪੱਧਰ ਤੇ ਕਰਵਾਉਣ ਦੀ ਜ਼ਰੂਰਤ ਹੈ ਤਾਂ ਕਿ ਪੰਜਾਬੀ ਵਿਰਸੇ ਨੂੰ ਸੰਭਾਲਿਆ ਜਾ ਸਕੇ। ਸ਼੍ਰੀ ਮੁਕਤਸਰ ਸਾਹਿਬ ਤੋਂ ਲਖਵਿੰਦਰ ਬਰਾੜ ਦੀ ਖਾਸ ਰਿਪੋਰਟ।
ਦੇ ਪਏ ਹੰਗਾਰੇ, ਭਰਦੇ ਘੱਗਰੇ 20 ਗਜ ਦੇ, ਬਹਿ ਜਾ ਬਹਿ ਜਾ
ਕਰਦੇ ਘੱਗਰੇ 20 ਗਜ ਦੇ, ਬਹਿ ਜਾ ਬਹਿ ਜਾ ਕਰਦੇ ਘੱਗਰੇ 20 ਗਜ ਦੇ, ਬਹਿ ਜਾ ਬਹਿ ਜਾ ਕਰਦੇ ਘੱਗਰੇ 20 ਗਜ ਦੇ, ਬਹਿ ਜਾ ਬਹਿ ਜਾ ਕਰਦੇ ਘੱਗਰੇ 20 ਗਜ ਦੇ।
ਗੋਰੇ ਧੌਣ ਤੇ ਸੱਜੂਗੀ ਕਾਲੀ ਗਾਨੀ, ਨੀ ਸੋਹਣੇ ਦਾ ਕੀ ਰੂਪ ਚੱਟਣਾ, ਮੁੰਡਾ ਹੋਵੇ ਨੀ ਦਿਲਾਂ ਦਾ ਜਾਨੀ। ਨੀ ਸੋਹਣੇ ਦਾ ਕੀ ਰੂਪ ਚੱਟਣਾ, ਮੁੰਡਾ ਹੋਵੇ ਨੀ ਦਿਲਾਂ ਦਾ ਜਾਨੀ।
ਕੋਰੇ ਕੋਰੇ ਕੁੰਡੇ ਵਿੱਚ ਚਟਣੀ ਬਣਾਉਣੀ ਆ, ਕੋਲੇ ਬੈਠਾ ਲੜਦਾ ਨੀ, ਉਹਦਾ ਚਿੱਤ ਚਟਣੀ ਨੂੰ
ਕਰਦਾ ਨੀ, ਇਹਦਾ ਚਿੱਤ ਚਟਣੀ ਨੂੰ ਕਰਦਾ ਨੀ, ਇਹਦਾ ਚਿੱਤ ਚਟਣੀ ਨੂੰ ਕਰਦਾ ਨੀ, ਇਹਦਾ।
ਸੁਣੀ ਸੁਣਾਈ ਬੋਲੀ ਹਰ ਕੋਈ ਪਾਉਂਦਾ, ਸੁਣੀ ਸੁਣਾਈ ਬੋਲੀ ਹਰ ਕੋਈ ਪਾਉਂਦਾ, ਮਨੋਂ ਜੋੜ ਕੇ ਪਾਈਏ, ਰੰਗਲੀ ਦੁਨੀਆ ਤੋਂ ਹੱਸਦੇ ਖੇਡਦੇ ਜਾਈਏ, ਰੰਗਲੀ ਦੁਨੀਆ ਤੋਂ ਹੱਸਦੇ ਖੇਡਦੇ ਜਾਈਏ, ਰੰਗਲੀ ਦੁਨੀਆ ਤੋਂ ਹੱਸਦੇ ਖੇਡਦੇ ਜਾਈਏ।
ਨੀ ਘਰ ਮੇਰੇ ਜੇਠ ਦੀ ਪੁੱਗੇ, ਰਾਂਝਾ ਰੋਲ ਦੂ ਬੱਕਰੀਆਂ ਚਾਰੇ, ਚਿੱਤ ਕਰੇ ਹੋ ਜਾ ਸਾਧ ਨੀ।
ਵੀਰਾ ਤੈਨੂੰ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗੁਵਾਰੇ ਦੀਆਂ ਫਲੀਆਂ। ਵੀਰਾ ਤੈਨੂੰ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗੁਵਾਰੇ ਦੀਆਂ ਫਲੀਆਂ।
ਗੋਰੇ ਗੋਰੇ ਕੋੜੇ ਵਿੱਚ ਦਹੀਂ ਮੈਂ ਜਮਾਉਣੀ ਐ, ਕੋਲੇ ਰਿੜਕਾਂਗੇ ਸਾਡੇ ਆਣ।
ਸੋਹਣੀ ਜੀ ਪੱਗ ਬੰਨ੍ਹਦਾ ਮੁੰਡਿਆ ਸੂਟਾਂ ਨਾਲ ਰਲਾ ਕੇ ਵੇ, ਸੋਹਣੇ ਸੋਹਣੇ ਕੱਪੜੇ ਪਾਉਣਾ, ਪਾਉਣੀ ਬਾਂਹ ਰਖਾ ਕੇ ਵੇ, ਮਨ ਮੋਹ ਲਿਆ ਵੇ, ਤੁਰਦਾ ਹੁਲਾਰਾ ਖਾ ਕੇ ਤੈਂ ਮਨ ਮੋਹ ਲਿਆ ਵੇ, ਤੁਰਦਾ ਹੁਲਾਰਾ ਖਾ ਕੇ ਤੈਂ ਮਨ ਮੋਹ ਲਿਆ ਵੇ।
ਮਨ ਮੋਹ ਲਿਆ ਵੇ, ਤੁਰਦਾ ਹੁਲਾਰਾ ਖਾ ਕੇ ਤੈਂ ਮਨ ਮੋਹ ਲਿਆ
ਵੇ।
ਗੋਡੇ ਗੋਡੇ ਕਾ ਵੇ ਵੀਰ ਲਾਡ ਲਿਆ, ਮੈਨੂੰ ਤੇਰੇ ਵਿਆਹ ਦਾ ਚਾਅ ਵੇ ਵੀਰ ਲਾਡ ਲਿਆ, ਮੈਨੂੰ ਤੇਰੇ ਵਿਆਹ ਦਾ ਚਾਅ ਵੇ ਵੀਰ ਲਾਡ ਲਿਆ, ਮੈਨੂੰ ਤੇਰੇ ਵਿਆਹ ਦਾ ਚਾਅ ਵੇ ਵੀਰ ਲਾਡ ਲਿਆ, ਮੈਨੂੰ ਤੇਰੇ ਵਿਆਹ ਦਾ ਚਾਅ ਵੇ।
ਪਾਣੀ ਵਿੱਚ ਮਧਾਣੀ ਆਪਾਂ ਸਾਰੇ ਨੱਚੀ ਗਏ, ਦਰਾਣੀ ਤੇ ਜਠਾਣੀ ਆਪਾਂ ਸਾਰੇ ਨੱਚੀ ਗਏ, ਦਰਾਣੀ ਤੇ ਜਠਾਣੀ ਆਪਾਂ ਸਾਰੇ ਨੱਚੀ ਗਏ, ਦਰਾਣੀ ਤੇ ਜਠਾਣੀ
ਆਪਾਂ ਸਾਰੇ ਨੱਚੀਏ,
ਦਰਾਣੀ ਤੇ ਜਠਾਣੀ। ਤੀਆਂ ਤੀਜ ਦੀਆਂ ਵਰੇ
ਵਰੇ ਤੋਂ ਆਈਆਂ ਤੀਆਂ ਤੀਜ ਦੀਆਂ, ਵਰੇ ਦਿਨਾਂ ਤੋਂ ਆਈਆਂ ਤੀਆਂ ਤੀਜ ਦੀਆਂ, ਵਰੇ ਦਿਨਾਂ ਤੋਂ ਆਈਆਂ ਤੀਆਂ ਤੀਜ ਦੀਆਂ, ਵਰੇ ਦਿਨਾਂ ਤੋਂ।
ਵੇਖੋ ਸਈਓ ਨੀ ਮੇਰੀ ਗੁੱਤ ਦਾ ਪੁਰਾਂਦਾ, ਵੇਖੋ ਸਈਓ ਨੀ ਮੇਰੀ ਗੁੱਤ ਦਾ ਪੁਰਾਂਦਾ, ਕੱਲ ਮੈਂ ਵਿਆਹੀ ਅੱਜ ਲੋਕ ਰੁਜਾਂਦਾ, ਕੱਲ ਮੈਂ ਵਿਆਹੀ ਅੱਜ ਲੋਕ ਰੁਜਾਂਦਾ, ਕੱਲ ਮੈਂ ਵਿਆਹੀ ਅੱਜ ਲੋਕ ਰੁਜਾਂਦਾ, ਕੱਲ ਮੈਂ ਵਿਆਹੀ ਲੋਕ ਰੁਜਾਂਦਾ।
ਇੱਕ ਨਾ ਲਾਇਓ ਮੇਰੇ ਕੰਨਾਂ ਦੇ ਕਾਂਟੇ, ਦੂਜੇ ਨਾ ਲਾਇਓ ਮੇਰੇ ਗੁੱਟ ਤੋਂ ਘੜੀ, ਜੇ ਮੈਂ ਬੋਲ ਪਈ ਸਿੰਘਾ ਬੇਬੇ ਕੰਬੂਗੀ ਖੜੀ, ਜੇ ਮੈਂ ਬੋਲ ਪਈ ਸਿੰਘਾ ਬੇਬੇ ਕੰਬੂਗੀ ਖੜੀ, ਨੀ ਨਾ ਬੋਲੀ ਗੋਰੀਏ ਬੇਬੇ ਅੜਬ ਬੜੀ, ਨੀ ਨਾ ਬੋਲੀ ਗੋਰੀਏ ਬੇਬੇ ਅੜਬ ਬੜੀ, ਨੀ ਨਾ ਬੋਲੀ ਗੋਰੀਏ ਬੇਬੇ ਅੜਬ ਬੜੀ।
ਛੰਨਾ ਭਰਿਆ ਦਹੀਂ ਦਾ ਕਟੋਰਾ ਭਰਿਆ ਲੱਸੀ ਦਾ, ਛੰਨਾ ਭਰਿਆ ਦਹੀਂ ਦਾ ਕਟੋਰਾ ਭਰਿਆ ਲੱਸੀ ਦਾ, ਜਾਨ ਤੋਂ ਪਿਆਰਾ ਮੈਨੂੰ ਪੁੱਤ ਨੀ ਸੱਸੀ ਦਾ, ਜਾਨ ਤੋਂ ਪਿਆਰਾ ਮੈਨੂੰ ਪੁੱਤ ਨੀ ਸੱਸੀ ਦਾ, ਜਾਨ ਤੋਂ ਪਿਆਰਾ ਮੈਨੂੰ ਪੁੱਤ ਨੀ
ਸੱਸੀ ਦਾ, ਜਾਨ ਤੋਂ ਪਿਆਰਾ ਮੈਨੂੰ ਪੁੱਤ ਨੀ ਸੱਸੀ ਦਾ।
ਪਾਣੀ ਵਿੱਚ ਮਧਾਣੀ ਆਪਾਂ ਦੋਵੇਂ ਨੱਚੀ ਗਏ,
ਦਰਾਣੀ ਤੇ ਜਠਾਣੀ ਆਪਾਂ ਦੋਵੇਂ ਨੱਚੀਏ, ਦਰਾਣੀ ਤੇ ਜਠਾਣੀ ਆਪਾਂ ਦੋਵੇਂ ਨੱਚੀਏ, ਦਰਾਣੀ ਤੇ ਜਠਾਣੀ ਆਪਾਂ ਦੋਵੇਂ।
ਪੂਰਨਾ ਵੇ ਮੈਂ ਪੂਰਨ ਪੂਰਨ ਕਰਦੀ ਗੋਲ ਪੂਰਨਾ ਵੇ ਮੈਂ ਪੂਰਨ ਪੂਰਨ ਕਰਦੀ।
ਜੇ ਛੜਾ ਛੜੇ ਕੀ ਲਾਈਐ ਕੁੜਕੋ, ਛੜੇ ਛੜੇ ਕੀ ਲਾਈਐ ਕੁੜਕੋ, ਚਿੱਟਾ ਚਾਦਰਾ ਬੰਨ ਕੇ ਰੱਖੀਦਾ, ਚਿੱਟਾ ਚਾਦਰਾ ਬੰਨ ਕੇ ਰੱਖੀਦਾ, ਹੱਥ ਵਿੱਚ ਡਾਂਗ ਡਰੋਈ ਆਪੇ ਥਿਆ ਜੂਗੀ,
ਜੇ ਕਰਮਾਂ ਵਿੱਚ ਹੋਈ ਆਪੇ ਥਿਆ ਜੂਗੀ, ਜੇ ਕਰਮਾਂ ਵਿੱਚ ਹੋਈ ਆਪੇ ਥਿਆ ਜੂਗੀ, ਜੇ ਕਰਮਾਂ ਵਿੱਚ ਹੋਈ ਆਪੇ ਥਿਆ ਜੂਗੀ, ਜੇ ਕਰਮਾਂ ਵਿੱਚ
ਹੋਈ ਆਪੇ ਥਿਆ ਜੂਗੀ। ਹਾਂ ਬਸ ਆਹੀ ਪਾ ਦੇ। ਵੀਰ ਇਕੱਠੀਆਂ ਕਰੇ ਪਾਦੋ ਚੰਦ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ
ਪਾਵੇ, ਸੌਣ ਵੀਰ ਇਕੱਠੀਆਂ ਕਰੇ।
ਬੱਲੋ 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 ਬੱਲੋ।
ਭੈਣ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਕੌਰ ਆ।
ਭੈਣ ਜੀ, ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ, ਕੀ ਕਾਰਨ ਆ ਤੁਹਾਡੇ ਇਕੱਠੇ ਹੋਣ ਦਾ ਹਰੀ ਕੇ ਕਲਾਂ?
ਸਾਡੇ ਇਕੱਠੇ ਹੋਣ ਦਾ ਇਹ ਕਾਰਨ ਆ ਕਿ ਅਸੀਂ ਵਾਹਵਾ ਦਿਨਾਂ ਤੋਂ ਇੱਥੇ ਤੀਆਂ ਲਾ ਰਹੇ ਹਾਂ। ਸੋ ਸਾਡਾ ਅੱਜ ਮਕਸਦ ਸੀਗਾ, ਸਾਡਾ ਅੱਜ ਲਾਸਟ ਡੇ ਸੀਗਾ। ਸੋ ਅਸੀਂ ਸਾਰਿਆਂ ਨੇ ਰਲ ਮਿਲ ਕੇ ਅੱਜ ਇਕੱਠੇ ਹੋ ਕੇ ਅੱਜ ਮੇਰੇ ਭਰਾ ਨੇ ਇੱਥੇ ਪਕੌੜਿਆਂ ਦਾ ਸਾਰਿਆਂ ਦਾ ਲੰਗਰ ਲਾਇਆ ਸੀ। ਸੋ ਇੱਥੇ ਸਾਰੇ ਅੱਜ ਜਾਣੇ ਬਹੁਤ ਖੁਸ਼ ਨੇ।
ਤੁਹਾਨੂੰ ਪਤਾ ਵੀ ਜੋ ਤੀਆਂ ਤੀਜ ਦੀਆਂ ਇਹਨਾਂ ਨੂੰ ਕਿਉਂ ਲਗਾਇਆ ਜਾਂਦਾ, ਅਸਲੀ ਇਹਨਾਂ ਦਾ ਮਹੱਤਵ ਕੀ ਹੈ?
ਇਹਨਾਂ ਦਾ ਅਸਲੀ ਮਹੱਤਵ ਕੁੜੀਆਂ ਦਾ ਹੈਗਾ, ਸੋ ਸਾਰੇ ਇਕੱਠੇ ਕਰਨ ਦਾ ਹੈਗਾ।
ਕੀ ਨਾਮ ਆ ਭੈਣ ਜੀ ਤੁਹਾਡਾ?
ਮੇਰਾ ਨਾਮ ਰਾਣੀ ਹੈ ਜੀ।
ਭੈਣੇ, ਤੁਸੀਂ ਅੱਜ ਹਰੀ ਕੇ ਕਲਾਂ ਦੇ ਵਿੱਚ ਤੀਆਂ ਲਾਈਆਂ ਇਕੱਠੀਆਂ ਹੋ ਕੇ।
ਹਾਂਜੀ।
ਕੀ ਕਾਰਨ ਸੀ ਤੀਆਂ ਲਾਉਣ ਦਾ?
ਹਾਂਜੀ, ਬਸ ਸਰ ਇਸ ਤਰ੍ਹਾਂ ਵੀ ਕੁੜੀਆਂ ਆ ਜਾਂਦੀਆਂ ਸਹੁਰਿਆਂ ਤੋਂ ਹਨਾ ਕੁਛ ਦਿਨ ਵਾਸਤੇ, ਤੇ ਇੱਥੇ ਫਿਰ ਹੱਸ ਖੇਡ ਜਾਂਦੀਆਂ ਤੇ 15 ਦਿਨ ਵਾਸਤੇ ਤੀਆਂ ਚੱਲਦੀਆਂ ਨੇ, ਇਹ ਲਾਸਟ ਹੈ। ਹਾਂਜੀ, ਪੰਜਾਬੀ ਸੱਭਿਆਚਾਰ ਹੈ ਸਾਡਾ ਜੀ ਪੰਜਾਬ ਦਾ।
ਇਹ ਸਾਡਾ ਪੰਜਾਬੀ ਸੱਭਿਆਚਾਰ ਹੈਗਾ, ਹਰ ਸਾਲ ਦੀ ਤਰ੍ਹਾਂ ਲਗਾਈਆਂ ਜਾਂਦੀਆਂ ਨੇ, ਇਸ ਵਾਰ ਹੀ ਲਗਾਈਆਂ?
ਹਾਂਜੀ, ਨਹੀਂ ਹਰ ਸਾਲ ਹੀ ਲੱਗਦੀਆਂ ਜੀ, ਪਰ ਇਸ ਵਾਰ ਥੋੜਾ ਜ਼ਿਆਦਾ ਵਧੀਆ ਲਾਈਆਂ ਸੀ।
ਕੀ ਨਾਮ ਆ ਭੈਣ ਜੀ ਤੁਹਾਡਾ?
ਮੇਰਾ ਨਾਮ ਸੁਖਦਵਿੰਦਰ ਹੈ ਜੀ।
ਭੈਣ ਜੀ, ਜੋ ਅੱਜ ਤੁਸੀਂ ਇੱਥੇ ਇਕੱਠੀਆਂ ਹੋਈਆਂ ਸਾਰੀਆਂ ਕੁੜੀਆਂ, ਕੀ ਕਾਰਨ ਸੀ ਇਕੱਠੀਆਂ ਹੋਣ ਦਾ?
ਇਕੱਠੀਆਂ ਹੋਣ ਦਾ ਇਹੀ ਕਾਰਨ ਸੀ, ਅਸੀਂ ਰਲ ਮਿਲ ਕੇ ਗਿੱਧਾ ਪਾਈਏ, ਸਾਰੇ ਇਕੱਠੇ ਹੋਣ, ਅਸੀਂ ਆਪਦਾ ਸੱਭਿਆਚਾਰ ਮਨਾਈਏ। ਊਂ ਤਾਂ ਵੇਖ ਘਰਾਂ ਚੋਂ ਨਹੀਂ ਬੀਬੀਆਂ ਤੋਂ ਨਿਕਲਿਆ ਜਾਂਦਾ, ਚੱਲ ਇਸ ਬਹਾਨੇ ਨਾਲ ਅਸੀਂ ਗਿੱਧਾ ਪਾਉਣੇ ਆ, ਇੱਥੇ ਆਪਦਾ ਖੂਬ ਮਨੋਰੰਜਨ ਕਰਦੇ ਆ। ਹਰ ਸਾਲ ਦੀ ਤਰ੍ਹਾਂ ਅਸੀਂ ਐਵੇਂ ਕਰਿਆ ਕਰਾਂਗੇ, ਮਹਾਰਾਜ ਸੁੱਖ ਰੱਖੇ।
ਸਾਰਾ ਸਾਉਣ ਦਾ ਮਹੀਨਾ ਬੀਤ ਗਿਆ, ਭਾਦੋਂ ਚ ਪ੍ਰਵੇਸ਼ ਕਰ ਗਿਆ, ਇੰਨੀਆਂ ਲੇਟ ਤੀਆਂ ਦਾ ਕੀ ਕਾਰਨ ਸੀ?
ਅਸੀਂ ਤੀਆਂ ਤੀਜ ਦੀਆਂ ਕਰਕੇ ਵੀ, ਪੁੰਨਿਆਂ ਦਾ ਕਰਕੇ ਵੀ ਸਮਾਪਤ ਕੀਤਾ ਹੈ। ਹਾਂਜੀ।